ਮੈਂ ਤਾਂ ਇਹ ਕਹਿਣੀ ਹੁੰਦੀ ਆ ਵੀ ਜੇ ਮਹਾਰਾਜ ਨੇ ਕੁਝ ਕਰਨਾ ਤਾਂ ਫਿਰ ਕਿਤੇ ਵੀ ਹੋ ਸਕਦਾ ਹਨਾ, ਵੀ ਆਪਾਂ ਪਰਮਾਤਮਾ ਤੋਂ ਉੱਤੇ ਨਹੀਂ ਹੋ ਸਕਦੇ।
ਹੂੰ
ਕੱਲੀ ਤੁਰੀ ਦੁਨੀਆ ਦੀ ਭੀੜ 'ਚ ਬਚੀ ਤਾਂ ਬਚੀ, ਨਹੀਂ ਤਾਂ ਨਾ ਸਹੀ।
Sidhu ਦਾ ਵੀ ਲਗਾਤਾਰ ਇਨਸਾਫ ਮੰਗ ਰਹੇ ਆ ਤੇ ਲਗਾਤਾਰ ਕਿਸਾਨਾਂ ਦਾ ਵੀ ਆਵਾਜ਼ ਚੁੱਕ ਰਹੇ। Sidhu ਤਾਂ ਹਮੇਸ਼ਾ ਦਿੱਲੀ ਜਦੋਂ ਜਾਂਦਾ ਸੀਗਾ, ਮਾਤਾ ਵੀ ਕਹਿੰਦੇ ਸੀਗੇ, ਕਹਿੰਦੇ ਉਨਾਹਠ ਗਿਆਰਾਂ ਤੇ ਜਾਣਾ ਸੀਗਾ ਮੇਰੇ ਪੁੱਤ ਨੇ।
ਦੇਖੋ, ਕੁਝ ਸਮੇਂ ਨਾ ਮਹਿਸੂਸ ਕਰਨ ਵਾਲੇ ਹੁੰਦੇ ਨੇ, ਜਦੋਂ ਕਿੱਥੇ ਤਾਂ ਸ਼ੇਰ ਨੇ ਸਾਡੇ ਨਾਲ ਹੋਣਾ ਸੀ ਹਨਾ, ਹੁਣ ਸ਼ੇਰ ਸਾਡੇ ਅੰਦਰ ਹੈ, ਉਹ ਉਹ ਸ਼ੇਰ ਸਾਡੇ ਦਿਲ 'ਚ ਹੈ।
ਅੰਦਰ
ਤੇ ਕਹਿੰਦੇ ਜਦੋਂ ਜੰਗਲ ਦਾ ਰਾਜਾ ਸ਼ੇਰ ਨਾ ਹੋਵੇ ਤੇ ਉਹਦੀਆਂ ਕਮੀਆਂ ਤਾਂ ਹੁੰਦੀਆਂ ਨੇ ਹਨਾ, ਪਰ ਅਸੀਂ ਉਸ ਸ਼ੇਰ ਦੀ ਹਾਜ਼ਰੀ ਲਵਾਉਣ ਆਏ ਹਾਂ ਸਾਰੇ।
ਹੂੰ ਜੀ। ਹੂੰ ਕੁਦਰਤ ਵੀ ਮਿਹਰਬਾਨ ਹੈ, ਬਾਰਿਸ਼ ਹੋ ਰਹੀ ਹੈ। ਕੋਈ ਸੰਕੇਤ ਤੁਹਾਨੂੰ ਲੱਗਦੇ ਹੋਣਗੇ ਕਿਉਂਕਿ ਤੁਸੀਂ ਆਰਟਿਸਟ ਹੋ, ਕਲਾਕਾਰ ਹੋ, ਸਮਝ ਲੈਂਦੇ ਹੋ ਹਰ ਇੱਕ ਚੀਜ਼ ਨੂੰ।
ਉਹ ਕਹਿੰਦੇ ਹੁੰਦੇ ਨੇ ਜਦੋਂ ਬੰਦਾ ਅੰਦਰੋਂ ਜ਼ਿਆਦਾ ਖੁਸ਼ ਹੋਵੇ ਤਾਂ ਵੀ ਹੰਝੂ ਆਉਂਦੇ ਨੇ, ਜਦੋਂ ਬੰਦਾ ਜ਼ਿਆਦਾ ਔਖਾ ਹੋਵੇ ਤਾਂ ਵੀ ਹੰਝੂ ਆਉਂਦੇ ਨੇ।
ਹਾਂਜੀ।
ਆਹ ਜਿਹੜਾ ਪਰਮਾਤਮਾ ਵਰਸ ਰਿਹਾ, ਇਹ ਥੋੜ੍ਹਾ ਜਿਹਾ ਦੁੱਖ 'ਚ ਵੀ ਹੈ ਤੇ ਥੋੜ੍ਹਾ ਜਿਹਾ ਸੁੱਖ 'ਚ ਵੀ ਹੈ।
ਹੂੰ
ਦੁੱਖ ਦੇ ਹੰਝੂ ਇਹ ਲਾ ਲਓ ਵੀ ਬਹੁਤ ਕੁਛ ਇਹਨਾਂ ਧਰਨਿਆਂ 'ਚ ਸਾਡੇ ਹੱਥੋਂ ਗਵਾਚ ਵੀ ਜਾਂਦਾ, ਜਿਨ੍ਹਾਂ ਦੀ ਕਮੀ ਕਦੇ ਪੂਰੀ ਨਹੀਂ ਹੁੰਦੀ, ਸੱਚੀ ਕਦੇ ਨਹੀਂ ਹੁੰਦੀ।
ਹੂੰ ਜੀ। ਹੂੰ ਹੂੰ ਨਹੀਂ ਹੁੰਦੇ,
ਕੁਛ ਗੱਲਾਂ ਬੋਲਣ ਵਾਲੀਆਂ ਨਹੀਂ ਹੁੰਦੀਆਂ, ਮਹਿਸੂਸ ਕਰਨ ਵਾਲੀਆਂ ਹੁੰਦੀਆਂ।
ਨਹੀਂ ਹੁੰਦੀਆਂ। ਹੂੰ
ਉਹ ਅਜੀਬ ਜਿਹੀ ਸ਼ਖਸੀਅਤ ਹੈ ਜੀ, ਜਿਵੇਂ ਸ਼ੁਭਦੀਪ ਅਜੀਬ ਸ਼ਖਸੀਅਤ ਸੀ ਨਾ, ਉਹ ਨਾ ਡਰਨ ਵਾਲੀ ਸ਼ਖਸੀਅਤ, ਉਹ ਫੌਜੀ ਬੰਦਾ, ਉਹ ਬਾਰਡਰਾਂ ਤੇ ਲੜਿਆ ਜੀ
ਹੂੰ ਹੂੰ ਕੀ ਬਾਤ ਹੈ।
ਆਖਰੀ ਸਵਾਸ ਤੱਕ। ਜਦ ਤੱਕ ਮੇਰੇ ਵੀਰ ਸੌ ਸਾਲ ਦੇ ਹੋਣਗੇ ਨਾ, ਭੈਣਾਂ ਹਮੇਸ਼ਾ ਕਹਿੰਦੀਆਂ ਵੀ ਸਾਡਾ ਭਰਾ ਸੌ ਸਾਲ ਦੀ ਉਮਰ ਹੰਡਾਵੇ, ਹੈ ਨਾ, ਤੇ ਮੈਂ ਤਾਂ ਕਹਿੰਦੀ ਮੇਰਾ ਵੀਰ ਸੌ ਸਾਲ ਦੀ ਉਮਰ ਹੰਡਾਵੇ।
ਹੂੰ ਸੌ ਸਾਲ ਜੀਵੇ। ਹਾਂ। Sidhu Moosewala ਅਤੇ ਸ਼ੁਭਕਰਨ ਦੇ ਲਈ ਪ੍ਰੋਟੈਸਟ ਹੋ ਰਿਹਾ ਹੈ, ਸ਼ੰਭੂ ਬਾਰਡਰ ਤੱਕ ਜਾਣਗੇ, ਕਿਸਾਨਾਂ ਦੇ ਹੱਕ ਦੇ ਵਿੱਚ ਹੈ। ਸਾਡੇ ਨਾਲ ਮੈਡਮ Jaswinder Kaur Brar ਨੇ, ਤਾਂ ਇਹਨਾਂ ਤੋਂ ਜਾਣਾਂਗੇ ਕਿਉਂਕਿ ਕਈਆਂ ਨੂੰ ਭਾਨਾ ਸਿੱਧੂ ਨੇ ਕਾਲ ਕੀਤਾ, ਕਈਆਂ ਨੇ ਕਹਿ ਦਿੱਤਾ ਕਿ ਬਈ ਬੜਾ ਚੀਜ਼ਾਂ ਦੇਖ ਕੇ ਚੱਲਣੀਆਂ ਪੈਂਦੀਆਂ ਨੇ, ਪਰ ਸਲਾਮ ਉਹਨਾਂ ਨੂੰ ਵੀ ਹੁੰਦੀ ਹੈ ਜਿਹੜੇ ਬਿਨਾਂ ਡਰੇ ਬਿਨਾਂ ਕਿਸੇ ਗੱਲ ਤੋਂ ਮੋਰਚਿਆਂ ਦੇ ਵਿੱਚ ਪਹੁੰਚ ਜਾਂਦੇ ਨੇ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ, ਬਿਨਾਂ ਡਰੇ ਤੁਸੀਂ ਪਹੁੰਚੇ ਹੋ।
ਨਹੀਂ ਨਹੀਂ, ਐਡੀ ਵੀ ਕੋਈ ਡਰ ਵਾਲੀ ਗੱਲ ਨਹੀਂ ਹੈ ਨਾ।
ਹੂੰ
ਮੈਂ ਤਾਂ ਇਹ ਕਹਿਣੀ ਹੁੰਦੀ ਆ ਵੀ ਜੇ ਮਹਾਰਾਜ ਨੇ ਕੁਛ ਕਰਨਾ ਤਾਂ ਫਿਰ ਕਿਤੇ ਵੀ ਹੋ ਸਕਦਾ ਹੈ ਨਾ, ਵੀ ਆਪਾਂ ਪਰਮਾਤਮਾ ਤੋਂ ਉੱਤੇ ਨਹੀਂ ਹੋ ਸਕਦੇ।
ਹੂੰ ਹੂੰ
ਤੇ ਮੇਰੀ ਸੋਚ ਤਾਂ ਇਹ ਹੈ ਵੀ ਕੱਲੀ ਤੁਰੀ ਦੁਨੀਆ ਦੀ ਭੀੜ 'ਚ ਬਚੀ ਤਾਂ ਬਚੀ, ਨਹੀਂ ਤਾਂ ਨਾ ਸਹੀ, ਹੈ ਨਾ ਜੀ। ਗੱਲ ਮੂੰਹ 'ਤੇ ਕਹੀ ਹੈ, ਪਿੱਠ ਪਿੱਛੇ ਨਹੀਂ, ਗੱਲ ਪਚੀ ਤਾਂ ਪਚੀ, ਨਹੀਂ ਤਾਂ ਨਾ ਸਹੀ।
ਹੂੰ ਹੂੰ ਮੈਮ, ਕਿਵੇਂ ਦੇਖਦੇ ਹੋ, Sidhu ਦਾ ਵੀ ਲਗਾਤਾਰ ਇਨਸਾਫ ਮੰਗ ਰਹੇ ਆ ਤੇ ਲਗਾਤਾਰ ਕਿਸਾਨਾਂ ਦਾ ਵੀ ਆਵਾਜ਼ ਚੁੱਕ ਰਹੇ। Sidhu ਤਾਂ ਹਮੇਸ਼ਾ ਦਿੱਲੀ ਜਦੋਂ ਜਾਂਦਾ ਸੀਗਾ, ਮਾਤਾ ਵੀ ਕਹਿੰਦੇ ਸੀਗੇ, ਕਹਿੰਦੇ ਉਨਾਹਠ ਗਿਆਰਾਂ ਤੇ ਜਾਣਾ ਸੀਗਾ ਮੇਰੇ ਪੁੱਤ ਨੇ, ਨਾਲ ਖੜਨਾ ਸੀਗਾ। ਉਹ ਸਮਾਂ ਤੇ ਇਹ ਸਮੇਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਕੁਝ ਸਮੇਂ ਨਾ ਮਹਿਸੂਸ ਕਰਨ ਵਾਲੇ ਹੁੰਦੇ ਨੇ, ਜਦੋਂ ਕਿੱਥੇ ਤਾਂ ਸ਼ੇਰ ਨੇ ਸਾਡੇ ਨਾਲ ਹੋਣਾ ਸੀ, ਹਨਾ, ਹੁਣ ਸ਼ੇਰ ਸਾਡੇ ਅੰਦਰ ਹੈ, ਉਹ ਉਹ ਸ਼ੇਰ ਸਾਡੇ ਦਿਲ 'ਚ ਹੈ।
ਹਾਂਜੀ, ਅੰਦਰ ਹੈ। ਹੂੰ
ਕਿੱਥੇ ਤਾਂ ਸ਼ੇਰ ਨੇ ਪੈਰ ਨਾਲ ਪੈਰ ਮਿਲਾ ਕੇ ਸਾਡੇ ਨਾਲ ਤੁਰਨਾ ਸੀ।
ਹੂੰ
ਕਮੀਆਂ ਤਾਂ ਹੈਗੀਆਂ, ਹੈਨਾ, ਤੇ ਕਹਿੰਦੇ ਜਦੋਂ ਜੰਗਲ ਦਾ ਰਾਜਾ ਸ਼ੇਰ ਨਾ ਹੋਵੇ ਤੇ ਉਹਦੀਆਂ ਕਮੀਆਂ ਤਾਂ ਹੁੰਦੀਆਂ ਨੇ, ਹਨਾ।
ਹਾਂਜੀ ਹੂੰ ਜੀ
ਪਰ ਅਸੀਂ ਉਸ ਸ਼ੇਰ ਦੀ ਹਾਜ਼ਰੀ ਲਵਾਉਣ ਆਏ ਹਾਂ ਸਾਰੇ।
ਹੂੰ
ਬਸ ਇਹੀ ਕਹਿੰਦੇ ਆ ਵੀ ਅਸੀਂ ਆ ਗਏ,
ਜੀ। <laughs> ਅੱਜ ਕੁਦਰਤ ਕੁਦਰਤ ਵੀ ਮਿਹਰਬਾਨ ਹੈ, ਬਾਰਿਸ਼ ਹੋ ਰਹੀ ਹੈ।
ਚੱਲੇ ਆ ਤੇਰਾ ਨਾਂ ਲੈ ਕੇ।
ਕੋਈ ਸੰਕੇਤ ਤੁਹਾਨੂੰ ਲੱਗਦੇ ਹੋਣਗੇ, ਕਿਉਂਕਿ ਤੁਸੀਂ ਆਰਟਿਸਟ ਹੋ, ਕਲਾਕਾਰ ਹੋ, ਸਮਝ ਲੈਂਦੇ ਹੋ ਹਰ ਇੱਕ ਚੀਜ਼ ਨੂੰ।
ਉਹ ਕਹਿੰਦੇ ਹੁੰਦੇ ਨੇ ਜਦੋਂ ਬੰਦਾ ਅੰਦਰੋਂ ਜ਼ਿਆਦਾ ਖੁਸ਼ ਹੋਵੇ ਤਾਂ ਵੀ ਹੰਝੂ ਆਉਂਦੇ ਨੇ, ਜਦੋਂ ਬੰਦਾ ਜ਼ਿਆਦਾ ਔਖਾ ਹੋਵੇ ਤਾਂ ਵੀ ਹੰਝੂ ਆਉਂਦੇ ਨੇ।
ਹਾਂਜੀ।
ਆਹ ਜਿਹੜਾ ਪਰਮਾਤਮਾ ਵਰਸ ਰਿਹਾ, ਇਹ ਥੋੜ੍ਹਾ ਜਿਹਾ ਦੁੱਖ 'ਚ ਵੀ ਹੈ ਤੇ ਥੋੜ੍ਹਾ ਜਿਹਾ ਸੁੱਖ 'ਚ ਵੀ ਹੈ।
ਹੂੰ ਸੁੱਖ 'ਚ ਵੀ ਹੈ।
ਸੁੱਖ 'ਚ ਤਾਂ ਹੈ ਵੀ ਸ਼ੁਕਰ ਹੈ ਕਿਤੇ ਏਕਾ ਹੈਗਾ, ਸ਼ੁਕਰ ਹੈ ਕਿਤੇ ਮੇਰੇ ਲੋਕ ਸੱਚ ਦੇ ਉਸ 'ਚ ਜੁੜ ਕੇ ਖੜ੍ਹੇ ਨੇ, ਹੈ ਨਾ।
ਹੂੰ ਹੂੰ
ਤੇ ਦੁੱਖ ਦੇ ਹੰਝੂ ਇਹ ਲਾ ਲਓ ਵੀ ਬਹੁਤ ਕੁਛ ਇਹਨਾਂ ਧਰਨਿਆਂ 'ਚ ਸਾਡੇ ਹੱਥੋਂ ਗੁਆਚ ਵੀ ਜਾਂਦਾ, ਜਿਨ੍ਹਾਂ ਦੀ ਕਮੀ ਕਦੇ ਪੂਰੀ ਨਹੀਂ ਹੁੰਦੀ, ਸੱਚੀ ਕਦੇ ਨਹੀਂ ਹੁੰਦੀ।
ਹੂੰ ਜੀ ਹੂੰ ਹੂੰ ਨਹੀਂ ਹੁੰਦੀ,
ਕੁਛ ਗੱਲਾਂ ਬੋਲਣ ਵਾਲੀਆਂ ਨਹੀਂ ਹੁੰਦੀਆਂ, ਮਹਿਸੂਸ ਕਰਨ ਵਾਲੀਆਂ ਹੁੰਦੀਆਂ।
ਨਹੀਂ ਹੁੰਦੀਆਂ। ਹੂੰ ਹੂੰ ਤੁਸੀਂ ਕਦੇ ਬਾਪੂ ਜੀ ਨਾਲ ਗੱਲ ਕਰਦੇ ਹੋ, ਕਦੇ ਕਹਿੰਦੇ ਹੋ ਵੀਰ ਜੀ ਵੀ ਇਹ ਕੀ ਹੋ ਰਿਹਾ, ਜਿਹਦੇ ਪਿੱਛੇ ਭੱਜ ਰਹੇ ਆ ਇਨਸਾਫ ਦੇ ਲਈ ਉਹ ਮਿਲ ਨਹੀਂ ਰਿਹਾ? ਕਿਉਂਕਿ ਬਾਪੂ ਜੀ ਨੂੰ ਬੜਾ ਟਰੋਲ ਕੀਤਾ ਜਾਂਦਾ ਇਹ ਦਿਨਾਂ ਦੇ ਵਿੱਚ, ਬੜੀਆਂ ਏਜੰਸੀਆਂ ਨੇ ਜਿਹੜੇ ਟਰੋਲ ਕਰਾਉਂਦੀਆਂ ਨੇ। ਤੁਸੀਂ ਗੱਲ ਕਰਦੇ ਹੋ ਵੀ ਬਾਪੂ ਜੀ, ਵੀਰ ਜੀ ਵੀ ਕੀ ਹੋ ਰਿਹਾ ਹੈ, ਕਦੋਂ ਇਹ ਹੱਲ ਹੋਏਗਾ ਸਾਰੀਆਂ ਚੀਜ਼ਾਂ?
ਉਹ ਅਜੀਬ ਜਿਹੀ ਸ਼ਖਸੀਅਤ ਹੈ ਜੀ, ਜਿਵੇਂ ਸ਼ੁਭਦੀਪ ਅਜੀਬ ਸ਼ਖਸੀਅਤ ਸੀ ਨਾ, ਉਹ ਨਾ ਡਰਨ ਵਾਲੀ ਸ਼ਖਸੀਅਤ, ਉਹ ਫੌਜੀ ਬੰਦਾ, ਉਹ ਬਾਰਡਰਾਂ 'ਤੇ ਲੜਿਆ ਜੀ, ਹਨਾ।
ਹੂੰ ਹੂੰ <laughs> ਕੀ ਬਾਤ ਹੈ। ਹੂੰ
ਉਹ ਨਹੀਂ ਡਰਦੇ, ਉਹ ਆਖਰੀ ਸਵਾਸ ਤੱਕ, ਜਦ ਤੱਕ ਮੇਰੇ ਵੀਰ ਸੌ ਸਾਲ ਦੇ ਹੋਣਗੇ ਨਾ, ਭੈਣਾਂ ਹਮੇਸ਼ਾ ਕਹਿੰਦੀਆਂ ਵੀ ਸਾਡਾ ਭਰਾ ਸੌ ਸਾਲ ਦੀ ਉਮਰ ਹੰਡਾਵੇ, ਹੈ ਨਾ।
ਹੂੰ ਸੌ ਸਾਲ ਜੀਵੇ। ਹਾਂ।
ਤੇ ਮੈਂ ਤਾਂ ਕਹਿੰਦੀ ਮੇਰਾ ਵੀਰ ਸੌ ਸਾਲ ਦੀ ਉਮਰ ਹੰਡਾਵੇ, ਸ਼ੁਭਦੀਪ ਨੂੰ ਇਨਸਾਫ ਮਿਲੇ।
ਹੂੰ
ਜੇ ਕਿਸੇ ਨਾਲ ਹੋਰ ਵੀ ਬੇਇਨਸਾਫੀ ਹੁੰਦੀ ਹੈ ਤਾਂ ਮੇਰਾ ਭਰਾ ਉੱਥੇ ਵੀ ਖੜ੍ਹੇ।
ਜੀ। ਮੈਮ, ਅਖੀਰਲਾ ਸਵਾਲ ਕਰਨਾ ਚਾਹਾਂਗਾ, ਬੀਤੇ ਦਿਨਾਂ ਦੇ ਵਿੱਚ ਬੜਾ ਟਰੋਲ ਕੀਤਾ, ਨਿੱਜੀ ਗੱਲਾਂ ਕਹਿੰਦੇ ਸੋਸ਼ਲ ਮੀਡੀਆ ਤੇ ਨਹੀਂ ਪਾਉਣੀਆਂ ਚਾਹੀਦੀਆਂ, ਕਈ ਚੈਨਲਾਂ ਨੇ ਬੜੀਆਂ ਇਹ ਅਜੀਬ ਹਰਕਤਾਂ ਕੀਤੀਆਂ, ਮਾਂ ਪਿਓ ਨੇ ਵੀ ਬੜਾ ਕੰਟਰੋਲ ਕੀਤਾ ਹੋਇਆ ਆਪਣੇ ਆਪ ਤੇ, ਇਹ ਜਿਹੜੀਆਂ ਚੀਜ਼ਾਂ ਨੇ।
ਸਿਆਣੇ ਨੇ ਕਹਿੰਦੇ ਸਿਆਣਾ ਬੰਦਾ ਬੋਲਦਾ ਨਹੀਂ ਹੁੰਦਾ।
ਹੂੰ
ਅਸੀਂ ਤਾਂ ਜਿਹੜੇ ਪਲ ਨੂੰ ਅਰਦਾਸਾਂ ਕਰਦੇ ਪਏ ਨਾ, ਮੈਂ ਤਾਂ ਕਹਿੰਦੀ ਜਿਨ੍ਹਾਂ ਨੇ ਇਹ ਕਿਹਾ, ਮੈਂ ਤਾਂ ਕਹਿੰਦੀ ਉਹਨਾਂ ਦੀ ਭਾਸ਼ਾ ਸੱਚ ਹੋਵੇ,
ਹੂੰ ਹਾਏ ਹਾਏ।
ਹਨਾ। ਹੋ ਸਕਦਾ ਪਰਮਾਤਮਾ ਨੇ ਵੀ ਉਹਨਾਂ ਨੇ ਟਰੋਲ ਕੀਤਾ ਤੇ ਉਹਨਾਂ ਦਾ ਟਰੋਲ ਸਾਡੀ ਜ਼ਿੰਦਗੀ 'ਚ ਖੁਸ਼ੀ ਲੈ ਕੇ ਆ ਜੇ, ਹਨਾ।
ਹੂੰ ਕੀ ਬਾਤ ਹੈ। ਹੂੰ
ਕਈ ਵਾਰ ਆਪਾਂ ਕਿਸੇ ਦੇ ਪੱਥਰ ਮਾਰਦੇ ਆ ਨਾ, ਤੇ ਮਾਰਦੇ ਤਾਂ ਮੂਹਰੋਂ ਦੁਖਾਂਤ ਲਈ ਆ, ਤੇ ਉਹ ਪੱਥਰ ਪੋਜ਼ੀਟਿਵ ਬਣ ਜਾਂਦਾ।
ਹੂੰ ਦਿਖਾ ਦਿੰਦੇ ਆ ਪੋਜ਼ਿਟਿਵ।
ਜਿਵੇਂ ਲੱਖਾਂ ਲੋਕਾਂ ਤੱਕ ਟਰੋਲ ਕਰਕੇ ਗੱਲ ਪਹੁੰਚਾਈ ਗਈ ਹੈ, ਤੇ ਮੈਂ ਕਹਿੰਦੀ ਇਹ ਟਰੋਲ ਸੱਚ ਹੋਵੇ, ਤੇ ਉਹ ਵੱਡੇ ਪੈਰੀ ਗਿਆ, ਛੋਟੇ ਪੈਰੀ ਆ ਗਏ।
ਹੂੰ ਜੀ ਜੀ ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਮੈਡਮ ਸਾਡੇ ਨਾਲ ਸੀਗੇ ਤਾਂ ਗੱਲਬਾਤ ਕਰ ਰਹੇ ਸੀਗੇ, ਜੋ ਗੱਲ ਚੱਲ ਰਹੀ ਸੀਗੀ ਬੀਤੇ ਦਿਨਾਂ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਨੂੰ ਲੈ ਕੇ ਕਿ ਉਹਨਾਂ ਦੇ ਘਰ ਦੇ ਵਿੱਚ ਖੁਸ਼ੀ ਆਉਣ ਵਾਲੀ ਹੈ, ਤਾਂ ਮੈਡਮ ਨੇ ਕਿਹਾ ਕਿ ਉਹ ਸੱਚ ਹੋਵੇ, ਅਸੀਂ ਇਹੀ ਕਾਮਨਾ ਕਰਦੇ ਹਾਂ। ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ ਤੁਸੀਂ, ਵਿਚਾਰ ਜ਼ਰੂਰ ਸਾਂਝੇ ਕਰਿਓ। ਕੈਮਰਾ ਜੋਗਦੀਪ ਜਗਮੀਤ, ਧੰਨਵਾਦ।
ਮੈਂ ਤਾਂ ਇਹ ਕਹਿਣੀ ਹੁੰਦੀ ਆ ਵੀ ਜੇ ਮਹਾਰਾਜ ਨੇ ਕੁਝ ਕਰਨਾ ਤਾਂ ਫਿਰ ਕਿਤੇ ਵੀ ਹੋ ਸਕਦਾ ਹਨਾ, ਵੀ ਆਪਾਂ ਪਰਮਾਤਮਾ ਤੋਂ ਉੱਤੇ ਨਹੀਂ ਹੋ ਸਕਦੇ।
ਹੂੰ
ਕੱਲੀ ਤੁਰੀ ਦੁਨੀਆ ਦੀ ਭੀੜ 'ਚ ਬਚੀ ਤਾਂ ਬਚੀ, ਨਹੀਂ ਤਾਂ ਨਾ ਸਹੀ।
ਸਿੱਧੂ ਦਾ ਵੀ ਲਗਾਤਾਰ ਇਨਸਾਫ ਮੰਗ ਰਹੇ ਆ ਤੇ ਲਗਾਤਾਰ ਕਿਸਾਨਾਂ ਦਾ ਵੀ ਆਵਾਜ਼ ਚੁੱਕ ਰਹੇ। ਸਿੱਧੂ ਤਾਂ ਹਮੇਸ਼ਾ ਦਿੱਲੀ ਜਦੋਂ ਜਾਂਦਾ ਸੀਗਾ, ਮਾਤਾ ਵੀ ਕਹਿੰਦੇ ਸੀਗੇ, ਕਹਿੰਦੇ ਉਨਾਹਠ ਗਿਆਰਾਂ ਤੇ ਜਾਣਾ ਸੀਗਾ ਮੇਰੇ ਪੁੱਤ ਨੇ।
ਦੇਖੋ, ਕੁਝ ਸਮੇਂ ਨਾ ਮਹਿਸੂਸ ਕਰਨ ਵਾਲੇ ਹੁੰਦੇ ਨੇ, ਜਦੋਂ ਕਿੱਥੇ ਤਾਂ ਸ਼ੇਰ ਨੇ ਸਾਡੇ ਨਾਲ ਹੋਣਾ ਸੀ, ਹਨਾ, ਹੁਣ ਸ਼ੇਰ ਸਾਡੇ ਅੰਦਰ ਹੈ, ਉਹ ਉਹ ਸ਼ੇਰ ਸਾਡੇ ਦਿਲ 'ਚ ਹੈ।
ਅੰਦਰ
ਤੇ ਕਹਿੰਦੇ ਜਦੋਂ ਜੰਗਲ ਦਾ ਰਾਜਾ ਸ਼ੇਰ ਨਾ ਹੋਵੇ ਤੇ ਉਹਦੀਆਂ ਕਮੀਆਂ ਤਾਂ ਹੁੰਦੀਆਂ ਨੇ, ਹਨਾ, ਪਰ ਅਸੀਂ ਉਸ ਸ਼ੇਰ ਦੀ ਹਾਜ਼ਰੀ ਲਵਾਉਣ ਆਏ ਹਾਂ ਸਾਰੇ।
ਹੂੰ ਜੀ। ਕੁਦਰਤ ਵੀ ਮਿਹਰਬਾਨ ਹੈ, ਬਾਰਿਸ਼ ਹੋ ਰਹੀ ਹੈ। ਕੋਈ ਸੰਕੇਤ ਤੁਹਾਨੂੰ ਲੱਗਦੇ ਹੋਣਗੇ ਕਿਉਂਕਿ ਤੁਸੀਂ ਆਰਟਿਸਟ ਹੋ, ਕਲਾਕਾਰ ਹੋ, ਸਮਝ ਲੈਂਦੇ ਹੋ ਹਰ ਇੱਕ ਚੀਜ਼ ਨੂੰ।
ਉਹ ਕਹਿੰਦੇ ਹੁੰਦੇ ਨੇ ਜਦੋਂ ਬੰਦਾ ਅੰਦਰੋਂ ਜ਼ਿਆਦਾ ਖੁਸ਼ ਹੋਵੇ ਤਾਂ ਵੀ ਹੰਝੂ ਆਉਂਦੇ ਨੇ, ਜਦੋਂ ਬੰਦਾ ਜ਼ਿਆਦਾ ਔਖਾ ਹੋਵੇ ਤਾਂ ਵੀ ਹੰਝੂ ਆਉਂਦੇ ਨੇ।
ਹਾਂਜੀ।
ਆ ਜਿਹੜਾ ਪਰਮਾਤਮਾ ਵਰਸ ਰਿਹਾ, ਇਹ ਥੋੜਾ ਜਿਹਾ ਦੁੱਖ 'ਚ ਵੀ ਹੈ ਤੇ ਥੋੜਾ ਜਿਹਾ ਸੁੱਖ 'ਚ ਵੀ ਹੈ।
ਹੂੰ
ਦੁੱਖ ਦੇ ਹੰਝੂ ਇਹ ਲਾ ਲਓ ਵੀ ਬਹੁਤ ਕੁਛ ਇਹਨਾਂ ਧਰਨਿਆਂ 'ਚ ਸਾਡੇ ਹੱਥੋਂ ਗਵਾਚ ਵੀ ਜਾਂਦਾ, ਜਿਨ੍ਹਾਂ ਦੀ ਕਮੀ ਕਦੇ ਪੂਰੀ ਨਹੀਂ ਹੁੰਦੀ, ਸੱਚੀ ਕਦੇ ਨਹੀਂ ਹੁੰਦੀ।
ਹੂੰ ਜੀ। ਹੂੰ ਹੂੰ ਨਹੀਂ ਹੁੰਦੇ,
ਕੁਛ ਗੱਲਾਂ ਬੋਲਣ ਵਾਲੀਆਂ ਨਹੀਂ ਹੁੰਦੀਆਂ, ਮਹਿਸੂਸ ਕਰਨ ਵਾਲੀਆਂ ਹੁੰਦੀਆਂ।
ਨਹੀਂ ਹੁੰਦੀਆਂ। ਹੂੰ
ਉਹ ਅਜੀਬ ਜਿਹੀ ਸ਼ਖਸੀਅਤ ਹੈ ਜੀ, ਜਿਵੇਂ ਸ਼ੁਭਦੀਪ ਅਜੀਬ ਸ਼ਖਸੀਅਤ ਸੀ ਨਾ, ਉਹ ਨਾ ਡਰਨ ਵਾਲੀ ਸ਼ਖਸੀਅਤ, ਉਹ ਫੌਜੀ ਬੰਦਾ, ਉਹ ਬਾਰਡਰਾਂ ਤੇ ਲੜਿਆ ਜੀ
ਹੂੰ ਹੂੰ ਕੀ ਬਾਤ ਹੈ।
ਆਖਰੀ ਸਵਾਸ ਤੱਕ। ਜਦ ਤੱਕ ਮੇਰੇ ਵੀਰ ਸੌ ਸਾਲ ਦੇ ਹੋਣਗੇ ਨਾ, ਭੈਣਾਂ ਹਮੇਸ਼ਾ ਕਹਿੰਦੀਆਂ ਵੀ ਸਾਡਾ ਭਰਾ ਸੌ ਸਾਲ ਦੀ ਉਮਰ ਹੰਡਾਵੇ, ਹਨਾ, ਤੇ ਮੈਂ ਤੇ ਕਹਿੰਦੀ ਮੇਰਾ ਵੀਰ ਸੌ ਸਾਲ ਦੀ ਉਮਰ ਹੰਡਾਵੇ।
ਹੂੰ ਸੌ ਸਾਲ ਜੀਵੇ। ਹਾਂ।